ਖਨੌਰੀ ਬਾਰਡਰ ਜ਼ੀਰੋ ਗਰਾਊਂਡ। ਦੋਸਤੋ, ਤੁਹਾਨੂੰ ਆਓ ਖਨੌਰੀ ਬਾਰਡਰ ਦੀਆਂ ਕੁਝ ਐਸੀਆਂ ਝਲਕੀਆਂ ਦਿਖਾਉਣਾ। ਇੱਥੇ ਲੰਗਰ ਲੱਗੇ ਹੋਏ ਹੈ ਜੀ ਉਗਰਾਹਾਂ ਜਥੇਬੰਦੀ ਵੱਲੋਂ। ਪੰਜ ਪਿੰਡਾਂ ਦੀਆਂ ਇਕਾਈਆਂ ਨੇ ਲੰਗਰ ਆਪਣੇ ਆਪਣੇ ਪੱਧਰ ਦੇ ਉੱਪਰ ਲਾਏ ਹੋਏ ਹੈ। ਬਹੁਤ ਹੀ ਵਧੀਆ ਚੰਗੀ ਗੱਲ ਹੈ ਸਾਡੀ ਇਹ। ਲੀਡਰਾਂ ਨਾਲ ਵਿਚਾਰ ਨਹੀਂ ਮਿਲਦੇ ਲੋਕਾਂ ਦੇ, ਉਹ ਗੱਲ ਵੱਖ ਹੈ, ਪਰ ਅਸੀਂ ਇੱਕ ਹਾਂ, ਸਾਡੀ ਲੜਾਈ ਇੱਕ ਹੈ, ਸਾਡਾ ਮਕਸਦ ਇੱਕ ਹੈ। ਜੇ ਜਿੱਤਾਂਗੇ ਭਰਾਵੋ ਤਾਂ ਸਭ ਨੂੰ ਫਾਇਦਾ ਹੈ, ਜੇ ਹਾਰਾਂਗੇ ਤਾਂ ਨੁਕਸਾਨ ਸਭ ਦਾ ਹੀ ਹੈ, ਚਾਹੇ ਉਹ ਕਿਸੇ ਜਥੇਬੰਦੀ ਨਾਲ ਜੁੜਿਆ ਹੋਇਆ ਬੰਦਾ ਹੈ। ਬਹੁਤ ਹੀ ਵਧੀਆ ਲੱਗਿਆ ਮੈਨੂੰ ਤਾਂ ਦੇਖ ਕੇ ਵੀ ਚਲੋ ਲੀਡਰਾਂ ਦੇ ਕਹੇ ਤੋਂ ਜੇ ਨਹੀਂ ਅਸੀਂ ਇਕੱਠੇ ਹੋਏ ਤਾਂ ਆਪਣੇ ਆਪ ਤਾਂ ਇਕੱਠੇ ਹੋ ਗਏ। ਲੋਕਾਂ ਨੇ ਅੰਦਰੋਂ ਬਲਬਲਾ ਉੱਠਿਆ ਤੇ ਉਹ ਸਾਰੇ ਬੰਦਿਆਂ ਨੇ ਆ ਕੇ ਇੱਥੇ ਲੰਗਰ ਲਾਏ ਹੈ। ਪਾਸੇ ਆਸੇ ਪਿੰਡਾਂ ਦੇ ਲੰਗਰ ਨੇ ਇਹ। ਵੀਰ ਵੀ ਦੱਸੂ ਅੱਗੇ ਜਾ ਕੇ।
ਸਹੀ ਸੀ ਉੱਥੇ ਜਿਸੇ ਉਹਨਾਂ ਦੇ ਪਾਸ ਦਹੀਂ ਜੰਮ ਗਈ।
ਖਾਲਸਾ ਜੀ, ਇਹ ਲੰਗਰ ਉਗਰਾਹਾਂ ਵਾਲਿਆਂ ਦਾ ਲਾਇਆ ਹੋਇਆ?
ਹਾਂਜੀ, ਉਗਰਾਹਾਂ ਵਾਲਾ।
ਨਹੀਂ, ਫਿਰ ਤੁਹਾਡੇ ਜਥੇਦਾਰ ਤਾਂ ਆਇਆ ਨਹੀਂ ਯਾਰ।
ਜਥੇਦਾਰ ਇਹ ਤਾਂ ਇਨਸਾਨ ਦੇ ਨਾਤੇ ਹੈ, ਸਾਡਾ ਫਰਜ਼ ਬਣਦਾ ਪਿੰਡ ਦਾ। ਅੱਛਾ। ਅਸੀਂ ਲੋਕਲ ਇੱਥੋਂ ਦੇ।
ਅੱਛਾ, ਠੀਕ ਹੈ ਜੀ। ਤੇ ਤੁਹਾਡੇ ਤੇ ਕੋਈ ਇਤਰਾਜ਼ ਕੀਤਾ ਉਹਨਾਂ ਨੇ?
ਨਾ ਜੀ ਨਾ, ਕੋਈ ਇਤਰਾਜ਼ ਨਹੀਂ ਕੀਤਾ। ਉਹਨੇ ਕਿਹਾ ਸੇਵਾ ਕਰਾਓ।
ਠੀਕ ਹੈ।
ਕੋਈ ਇਤਰਾਜ਼ ਨਹੀਂ ਕੀਤਾ। ਸਾਡੇ ਤਿੰਨ ਤਿੰਨ ਲੰਗਰ ਚੱਲ ਰਹੇ ਨੇ ਉਗਰਾਹਾਂ ਦੇ।
ਐਸ
ਹਾਂਜੀ, ਇਸ ਚੱਠੇ ਪਿੰਡ ਦਾ, ਖਨੌਰੀ ਪਿੰਡ ਦਾ ਤੇ ਇੱਕ ਹੋਰ ਹੈ ਨਨੇੜੇ ਦਾ। ਚਾਰ ਪੰਜ ਨੇ ਬਲਕਿ।
ਤਿੰਨੇ ਇਕਾਈਆਂ ਉਗਰਾਹਾਂ ਦੀਆਂ?
ਸਾਰੇ, ਹਾਂ ਜੀ, ਪੰਜ ਇਕਾਈਆਂ ਨੇ, ਪੰਜ ਇਕਾਈਆਂ ਅੱਡ ਅੱਡ ਪਿੰਡਾਂ ਦੀਆਂ।
ਅੱਛਾ, ਪੰਜਾਂ ਦਾ ਲਾਇਆ ਹੋਇਆ ਇੱਥੇ?
ਹਾਂ ਜੀ, ਪੰਜਾਂ ਦਾ ਲਾਇਆ ਜੀ। ਪਿੰਡ ਨਨੇੜਾ, ਪਿੰਡ ਕਾਨਗੜ੍ਹ, ਪਿੰਡ ਖਨੌਰੀ, ਪਿੰਡ ਚੱਠਾ।
ਠੀਕ ਹੈ ਜੀ।
ਸਾਨੂੰ ਖੁਦ ਸਾਡੇ ਬਲਾਕ ਦੇ ਆਗੂ ਨੇ ਗੱਲ ਕਹੀ ਹੈ ਵੀ ਤੁਸੀਂ ਇਨਸਾਨ ਦੇ ਨਾਤੇ ਆਪਣਾ ਫਰਜ਼ ਬਣਦਾ, ਆਪਣੇ ਭਰਾ ਨੇ, ਕੋਈ ਗੱਲ ਨਹੀਂ, ਕਿਸੇ ਕੋਈ ਰਸਤਾ ਇੱਧਰ ਹੈ, ਕੋਈ ਐਸਾ, ਪਰ ਇਕੱਠੇ ਰਵਾਂਗੇ ਆਪਾਂ।
ਤੇ ਜਿੰਨਾ ਚਿਰ ਮੋਰਚਾ ਚੱਲੂ ਰਹੋਗੇ?
ਹਾਂ ਜੀ, ਪੱਕਾ ਜੀ। ਅਸੀਂ 3 ਤਰੀਕ ਦੇ ਆਏ ਜੀ, 2 ਮਹੀਨੇ ਦੇ ਉੱਤੇ ਟੱਪ ਗਏ ਸਾਨੂੰ।
13 ਤਰੀਕ ਦੇ।
13 ਤਰੀਕ ਦੇ ਆਏ ਹੋਏ ਅਸੀਂ, ਪਹਿਲੇ ਦਿਨ ਹੀ ਅਸੀਂ ਇੱਥੇ ਆ ਗਏ।
ਤੇ ਜੇ ਤੁਹਾਡੇ ਨਾਲ ਕੋਈ ਇਤਰਾਜ਼ ਕੀਤਾ ਤੁਹਾਡੇ ਜਥੇਦਾਰਾਂ ਨੇ, ਫੇਰ ਕੀ ਜਵਾਬ ਦੇਵੋਗੇ, ਕੀ ਕਰੋਗੇ?
ਇਤਰਾਜ਼ ਹੀ ਉਹਨਾਂ ਨੇ ਆਖਿਆ, ਉਹਨੂੰ ਪਤਾ ਸਾਰਿਆਂ ਨੂੰ।
ਤਾਂ ਉੱਪਰ ਤੱਕ, ਉੱਪਰਲੀ ਮੈਨੇਜਮੈਂਟ ਤੱਕ ਪਤਾ ਹੈ?
ਉੱਪਰ ਤੱਕ, ਹਾਂ ਜੀ। ਅੱਜ ਸਾਡਾ ਥਾਣੇ ਦਾ ਘਿਰਾਓ ਵੀ ਸੀ ਉਗਰਾਹਾਂ ਜਥੇਬੰਦੀ ਦਾ ਇੱਥੇ ਖਨੌਰੀ, ਅਸੀਂ ਉੱਥੇ ਵੀ ਡਿਊਟੀ ਦਿੱਤੀ ਹੈ ਤੇ ਇੱਥੇ ਵੀ ਦਿੱਤੀ ਹੈ।
ਬਹੁਤ ਵਧੀਆ ਗੱਲ ਹੈ।
ਬਲਾਕ ਦੇ ਬੰਦੇ ਨੂੰ ਸਾਰਿਆਂ ਨੂੰ ਪਤਾ ਹੈ।
ਇਹਨਾਂ ਦਾ ਫਰਜ਼ ਬਣਦਾ ਸਾਡੀ ਸਾਨੂੰ
ਸਾਡੇ ਤੌਰ ਤੇ ਜੀ। ਸਾਡੀਆਂ ਮੰਗਾਂ ਇੱਕੋ ਨੇ, ਇੱਕੋ ਹੀ ਮੰਗਾਂ ਨੇ ਸਾਡੀਆਂ। ਇੱਕੋ ਕਿਸਾਨ ਕਰੀ ਕੋਈ ਅੱਗੇ ਚੱਲ ਪਿਆ, ਕੋਈ ਪਿੱਛੇ ਚੱਲ ਪਿਆ।
ਦੋ ਭਰਾ ਕੋਈ ਅੱਗੇ ਪਿੱਛੇ ਹੋਈ ਜਾਂਦੇ ਨੇ।
ਉਹ ਆਈ ਨਹੀਂ ਨਾ ਗੱਲ ਇਹ ਤਾਂ ਕਰਕੇ।
ਫਿਰ ਇਹ ਸੰਯੁਕਤ ਮੋਰਚੇ ਦੇ ਨਾਲ ਨੇ ਜੀ।
ਵੋਟਾਂ ਵਾਲਿਆਂ ਦੇ ਨਾਲ ਹੈ।
ਹੈ ਜੀ?
ਵੋਟਾਂ ਵਾਲੇ ਦੇ ਨਾਲ ਹੈ।
ਸੰਯੁਕਤ ਮੋਰਚੇ ਦੇ ਨਾਲ, ਵੋਟਾਂ ਨਾਲ, ਸੰਯੁਕਤ ਮੋਰਚੇ ਨਾਲ।
ਨਹੀਂ, ਵੋਟਾਂ ਉਗਰਾਹਾਂ ਨੇ ਆਮ ਆਦਮੀ ਪਾਰਟੀ ਨੂੰ ਪਵਾਈਆਂ ਯਾਰ।
ਉਹ ਤਾਂ ਸਾਰੇ ਨੇ ਪਾਈਆਂ ਨੇ ਜੀ।
ਨਹੀਂ, ਪਾਈਆਂ ਤਾਂ ਸਾਰਿਆਂ ਨੇ।
ਪਾਊਗਾ?
ਨਹੀਂ, ਇਹਨਾਂ ਤਾਂ ਆਪਣੇ ਵਰਕਰਾਂ ਨੂੰ ਵੀ ਕਿਹਾ ਸੀ ਵੀ ਪਾਓ।
ਲੋਕਾਂ ਦਾ ਚਾਅ ਸੀ ਜੀ, ਬਦਲਾਅ ਸੀ ਵੀ ਇੱਕ ਵਾਰੀ ਬਦਲਾਅ ਲਿਆ ਕੇ ਦੇਖੋ। ਵੀ ਅਕਾਲੀਆਂ ਤੋਂ, ਕਾਂਗਰਸੀ ਤੋਂ ਦੁਖੀ ਆ, ਬੀਜੇਪੀ ਤੋਂ, ਆਹ ਬਦਲਾਅ ਵੀ ਦੇਖ ਲਿਆ ਹੁਣ।
ਬਦਲਾਅ ਹੀ ਦੇਖ ਲਿਆ।
ਹੁਣ ਉਹਦੇ ਖਿਲਾਫ ਚੱਲ ਰਹੇ ਆ।
ਉਹਦੇ ਖਿਲਾਫ ਚੱਲੇ। ਬਦਲਾਅ ਨੂੰ ਨਾ ਕਿਸੇ ਨੂੰ।
ਕਿਹੜਾ ਹੈ ਇਹਨਾਂ ਦੀ ਭੂਆ ਦਾ ਪੁੱਤ ਜੀ। ਉਹਦਾ ਹੁਣ ਉਹਦੇ ਵੀ ਖਿਲਾਫ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਨੌਰੀ ਬਾਰਡਰ ਤੇ ਜੀ ਪੰਜ ਜਗ੍ਹਾ ਲੰਗਰ ਲੱਗੇ ਹੋਏ ਨੇ ਉਗਰਾਹਾਂ ਜਥੇਬੰਦੀ ਦੇ ਵਰਕਰਾਂ ਵੱਲੋਂ। ਪਿੰਡਾਂ ਦੀਆਂ ਇਕਾਈਆਂ ਨੇ ਲਾਈਆਂ ਵੀਆਂ ਆਪਣਾ ਆਪਣਾ ਲੰਗਰ ਇੱਥੇ।
ਅਸੀਂ ਇਨਸਾਨ ਤਾਂ ਇੱਕੋ ਹੀ ਆ ਯਾਰ, ਸਾਡੀ ਲੜਾਈ ਇੱਕੋ ਹੀ ਹੈ। ਚਲੋ ਵਖਰੇਵੇਂ ਸਾਡੇ ਵਿਚਾਰਾਂ ਦੇ ਅਲੱਗ-ਅਲੱਗ ਨੇ, ਉਹ ਗੱਲ ਵੱਖ ਹੈ। ਬਈ ਜ਼ਰੂਰ ਆਇਆ ਕਰੋ ਮੋਰਚੇ ਤੇ ਦੋਸਤੋ। ਮੋਰਚੇ ਤੇ ਦੇਖੋ, ਇਹ ਸਭ ਦਾ ਹੈ, ਜਿੱਤਾਂਗੇ ਤਾਂ ਸਾਰੇ ਜਿੱਤਾਂਗੇ, ਹਾਰਾਂਗੇ ਤਾਂ ਸਾਰੇ ਹਾਰਾਂਗੇ। ਜੇ ਹਾਰ ਗਏ ਨਾ ਮੋਰਚਾ ਇਹ, ਫਿਰ ਸਾਨੂੰ ਜ਼ਿੰਦਗੀ ਦੇ ਵਿੱਚ ਬਹੁਤ ਪਛਤਾਵਾਂਗੇ ਦੋਸਤੋ। ਮੈਨੂੰ ਮੇਰਾ ਸਿੰਘੂ ਮੋਰਚੇ ਦਾ ਇੱਕ ਸਾਥੀ ਮਿਲਿਆ। ਹਾਂ ਵੀ ਸਿੰਘਾ, ਕੀ ਹਾਲ ਹੈ ਤੇਰਾ?
ਚੜ੍ਹਦੀ ਕਲਾ ਜੀ, ਬਿਲਕੁਲ।
ਤੇਰਾ ਪਿੰਡ ਇੱਥੋਂ ਕਿੰਨਾ ਕੁ ਦੂਰ ਹੈ?
ਮੇਰਾ ਪਿੰਡ ਇੱਥੋਂ ਹੈ ਜੀ 2 ਕਿਲੋਮੀਟਰ।
ਫਿਰ ਰੋਜ਼ ਰੋਜ਼ ਮੋਰਚੇ ਤੇ ਆਉਣੇ ਹੋ?
ਹਾਂਜੀ, ਰੋਜ਼ ਇੱਥੇ ਹੁੰਦੇ ਜੀ।
ਬਹੁਤ ਵਧੀਆ। ਸੇਵਾ ਕੀ ਕਰਦੇ ਹੋ ਫਿਰ?
ਇੱਥੇ ਪਹਿਲੋਂ ਲੰਗਰ ਲੈ ਕੇ ਆਈਦਾ ਜੀ ਘਰੋਂ ਪਕਾ ਕੇ।
ਅੱਛਾ।
ਫਿਰ ਖਾਲਸਾ ਏਡ ਨਾਲ ਸੇਵਾ ਕਰੀਦੀ ਜੀ ਸਾਰਾ ਦਿਨ।
ਬਹੁਤ ਵਧੀਆ ਜੀ, ਬਹੁਤ ਵਧੀਆ, ਚੰਗੀ ਗੱਲ ਹੈ। ਚੰਗਾ ਲੱਗਿਆ ਮਿਲ ਕੇ ਦੋਸਤਾਂ ਮੈਨੂੰ।
ਮਿਲਦੇ ਰਹੇ ਹਾਂ ਕਾਫੀ ਵਾਰ।
Okay, okay. ਕੀ ਹਾਲ ਆ ਤੁਹਾਡਾ?
ਠੀਕ ਠਾਕ ਜੀ।
ਜੀ ਲੱਗਦਾ ਇੱਥੇ?
ਹਾਂਜੀ, ਹਾਂਜੀ, ਬਹੁਤ ਬਹੁਤ ਜੀ।
ਕਿੰਨੀਆਂ ਸੰਗਤਾਂ ਪਿੰਡੋਂ ਆਈਆਂ ਵੀਆਂ?
ਪਿੰਡੋਂ ਸਾਡੀਆਂ ਚਾਰ ਜੀ।
ਚਾਰ ਸਰੀਰ ਹੈ। ਹਾਂਜੀ। ਤੇ ਵਧੀਆ ਬਈ ਵਧੀਆ, ਬੈਠੇ ਜਚੇ ਰਹੋ।
ਹੋਰ ਬੈਠੇ ਬਾਈ।
ਕਾਏ ਦਿਨਾਂ ਬਾਅਦ ਮੁੜ ਕੇ ਪਿੰਡੋਂ ਆਉਂਦੇ ਹੋ? ਵਾਰੀ ਬੰਨ੍ਹੀ ਵੀ ਹੂ?
ਹਾਂ, ਵਗ ਜਾਂਦੇ ਆ ਜੀ, 7-8 ਦਿਨ ਤਾਂ ਲਾਵਾਂਗੇ ਜੀ।
8-8 ਦਿਨ ਲਾਉਣੇ ਹੋ?
ਹਾਂ, 8-8 ਦਿਨ।
ਬਾਬੇ ਦੀ ਵੀਡੀਓ ਦੇਖ ਲਿਆ ਕਰੋ ਦੋਸਤੋ। ਧੰਨਵਾਦ ਤੁਹਾਡਾ, ਸ਼ੁਕਰੀਆ। ਜ਼ਿੰਦਗੀ ਰਹੀ ਦੁਬਾਰਾ ਫੇਰ ਮਿਲਾਂਗੇ, ਕੁਛ ਨਵਾਂ ਕਰਾਂਗੇ, ਕੁਛ ਅਲੱਗ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗਾ ਆਪਣੀ ਫੋਟੋਗ੍ਰਾਫੀ ਰਾਹੀਂ। ਵਾਹਿਗੁਰੂ ਸਭ ਨੂੰ ਤੰਦਰੁਸਤ ਰੱਖੇ, ਖੁਸ਼ੀਆਂ ਬਖਸ਼ੇ। ਕਮੈਂਟ ਦੇ ਵਿੱਚ ਕੋਈ ਗਲਤੀ ਹੋਵੇ ਤਾਂ ਉਹਨੂੰ ਮੈਨੂੰ ਦੱਸਿਆ ਕਰੋ, ਮੈਂ ਉਹਨੂੰ ਗਾਹਾਂ ਨੂੰ ਸੁਧਾਰਿਆ ਕਰੂੰਗਾ। ਮਿਲਾਂਗੇ ਦੋਸਤੋ, ਜ਼ਰੂਰ ਮਿਲਾਂਗੇ ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਸਭ ਚੜ੍ਹਦੀ ਕਲਾ ਦੇ ਵਿੱਚ ਰਹੋ।